ਸਰ, ਸਾਡੇ ਕੋਲ ਸਾਰਾ ਕੁਝ ਅਵੇਲੇਬਲ ਹੁੰਦਾ ਹੈ, ਜਿਹਦੇ ਵਿੱਚ ਆਪਾਂ decoration, tenting, crockery, waiter, food, stalls, main course, each and everything, ਵਿਆਹ ਦੇ ਡੱਬੇ, ਭਾਜੀ ਦੇ ਬਾਕਸਸ, ਸਭ ਕੁਝ ਅਸੀਂ ਆਪ ਅਰੇਂਜ ਕਰ ਦਿੰਦੇ ਹਾਂ। ਜੇ ਡੀਜੇ ਦੀ ਆਪਾਂ ਗੱਲ ਕਰੀਏ ਤਾਂ ਉਹਦੇ ਵਿੱਚ ਗਰੁੱਪਸ, ਟਰੁੱਪਸ, ਪੰਜਾਬੀ ਕਲਚਰ, ਉਸ ਤੋਂ ਬਾਅਦ ਵੈਸਟਰਨ ਗਰੁੱਪਸ, ਰਸ਼ੀਅਨ ਗਰੁੱਪ, ਕੁੜੀਆਂ, ਸਾਰਾ ਕੁਝ ਸਾਡੇ ਕੋਲ ਅਵੇਲੇਬਲ ਹੁੰਦਾ ਜੀ। ਰਸ਼ੀਅਨ ਵੇਟਰਸ, ਸਾਰਾ ਕੁਝ ਜੋ ਜੋ ਗਾਹਕ ਦੀ ਡਿਮਾਂਡ ਹੋਵੇ ਕਸਟਮਰ ਦੀ, ਉਹਦੇ ਅਕੋਰਡਿੰਗ ਅਸੀਂ ਫੁੱਲਫਿਲ ਕਰ ਦਿੰਦੇ ਹਾਂ ਜੀ। ਜਿਹੜੀ ਜਿਹੜੀਆਂ ਚੀਜ਼ਾਂ ਅਸੀਂ ਯੂਜ਼ ਕਰਦੇ ਹਾਂ, ਉਹਨੂੰ ਪ੍ਰੋਪਰ ਸੈਟਲ ਦੇ ਨਾਲ ਯੂਜ਼ ਕਰਦੇ ਹਾਂ। ਜਿਹੜੀ ਕੁਆਲਿਟੀ ਆ, ਉਹ ਪ੍ਰੋਪਰ ਮੇਨਟੇਨ ਰੱਖਦੇ ਹਾਂ। Veg, non veg, Indian, Chinese, Mexican, Thai, ਕੋਈ ਵੀ ਫੂਡ ਹੋਵੇ, ਅਸੀਂ ਆਪ ਖੁਦ ਪ੍ਰਿਪੇਅਰ ਕਰਦੇ ਹਾਂ ਜੀ। ਬਹੁਤ ਵਧੀਆ ਜੀ, ਬਹੁਤ ਵਧੀਆ।
ਅੱਜ ਕੱਲ੍ਹ ARNEJA EVENTS ਛਾਏ ਹੋਏ ਨੇ ਪੂਰੇ ਪੰਜਾਬ ਦੇ ਵਿੱਚ। ਜਿੱਧਰ ਦੇਖੋ, ਕਿਤੇ ਮੈਰਿਜ ਪੈਲੇਸ ਹੁੰਦਾ, ਕਿਤੇ ਇਵੈਂਟਸ ਹੁੰਦਾ ਵਾ, ਤੇ ARNEJA EVENTS ਦਾ ਨਾਂ ਲਿੱਤਾ ਜਾਂਦਾ। ਵੀਰ ਜੀ, ਇਹਦਾ ਕਾਰਨ ਕੀ ਹੈ ਮਸ਼ਹੂਰ ਹੋਣ ਦਾ?
ਸਰ, ਸਾਡੀ ਫੂਡ ਦੀ ਕੁਆਲਿਟੀ ਅਤੇ ਫੂਡ ਦੀ ਪ੍ਰਪਰੇਸ਼ਨਸ ਜੀ। ਅਸੀਂ ਜਿਹੜੀ ਸਾਡੀ ਫੂਡ ਦੀ ਕੁਆਲਿਟੀ ਹੈ, ਉਹ ਪ੍ਰੋਪਰ ਹਾਈਜੀਨ ਹੁੰਦੀ ਹੈ। ਜਿਹੜੀ ਜਿਹੜੀਆਂ ਚੀਜ਼ਾਂ ਅਸੀਂ ਯੂਜ਼ ਕਰਦੇ ਹਾਂ, ਉਹਨੂੰ ਪ੍ਰੋਪਰ ਸੈਟਲ ਦੇ ਨਾਲ ਯੂਜ਼ ਕਰਦੇ ਹਾਂ। ਜਿਹੜੀ ਕੁਆਲਿਟੀ ਹੈ, ਉਹ ਪ੍ਰੋਪਰ ਮੇਨਟੇਨ ਰੱਖਦੇ ਹਾਂ।
ਜੀ, ਭੁਪਿੰਦਰ ਜੀ, ਇਹ ਦੱਸੋ ਕਿ ਜਦੋਂ ARNEJA EVENTS ਦਾ ਨਾਂ ਲਿੱਤਾ ਜਾਂਦਾ ਤੇ ਇੱਕ ਵੱਡਾ ਇਵੈਂਟਸ ਨਜ਼ਰ ਆਉਂਦਾ ਹੈਗਾ ਵਾ, ਤੇ ਜਦੋਂ ਕਸਟਮਰ ਤੁਹਾਡੇ ਕੋਲ ਆਉਂਦਾ ਤੇ ਸੋਚਦਾ ਵਾ ਕਿ ਪਤਾ ਨਹੀਂ ਕਿੰਨਾ ਕੁ ਪੈਸਾ ਲੱਗ ਜਾਣਾ, ਕਿੱਦਾਂ ਕੁ ਹੋਊਗਾ, ਤੇ ਤੁਸੀਂ ਇਹਦੇ ਬਾਰੇ ਜਾਣਕਾਰੀ ਦਿਓਗੇ ਕਿ ਕਿੰਨਾ ਕੁ ਆਪਾਂ ਜਦੋਂ ਤੁਹਾਡੇ ਕੋਲ ਕਸਟਮਰ ਆਉਂਦਾ, ਉਹ ਕੀ ਸੋਚ ਕੇ ਆਉਂਦਾ?
ਨਹੀਂ, ਕਸਟਮਰ ਸਭ ਤੋਂ ਪਹਿਲਾਂ ਪ੍ਰੈਫਰੈਂਸ ਜਿਹੜੀ ਆ, ਉਹ ਕੁਆਲਿਟੀ ਦੀ ਕਰਦਾ ਹੈ। ਕੁਆਲਿਟੀ ਜਿਹੜੀ ਹੈ, ਉਹਨੂੰ ਜਿਸ ਵੀ ਕਸਟਮਰ ਨੂੰ ਕੁਆਲਿਟੀ ਪ੍ਰੈਫਰੈਂਸ ਹੈ, ਉਹ ਰੇਟ ਬਾਅਦ 'ਚੋਂ ਦੇਖਦਾ, ਪਹਿਲਾਂ ਕੁਆਲਿਟੀ ਪ੍ਰੈਫਰ ਕਰਦਾ ਜੀ।
ਜੀ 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 ਕਿਉਂਕਿ ਪੂਰੇ ਪੰਜਾਬ 'ਚ ਹੀ, ਪੂਰੇ ਜਲੰਧਰ 'ਚ ਜਿੱਥੇ ਜਾਓ, ਤੁਹਾਡਾ ARNEJA EVENTS ਦੇ ਨਾਂ 'ਤੇ ਸ਼ੁਰੂ ਹੁੰਦਾ। ਤੇ ਆਪਾਂ ਕੀ ਕੀ ਚੀਜ਼ਾਂ ਪ੍ਰੋਵਾਈਡ ਕਰਾਉਂਦੇ ਹਾਂ ਜਦੋਂ ਆਪਾਂ ਇਵੈਂਟਸ ਲੈਂਦੇ ਹਾਂ, ਤਾਂ ਇਵੈਂਟਸ ਦੇ ਵਿੱਚ ਕੀ ਕੀ ਆਉਂਦਾ ਵਾ, ਕਸਟਮਰ ਨੂੰ ਆਪਾਂ ਦੱਸਣਾ ਚਾਹਾਂਗੇ?
ਸਰ, ਸਾਡੇ ਕੋਲ ਸਾਰਾ ਕੁਝ ਅਵੇਲੇਬਲ ਹੁੰਦਾ ਹੈ, ਜਿਹਦੇ ਵਿੱਚ ਆਪਾਂ decoration, tenting, crockery, waiter, food, stalls, main course, Each and everything. ਵਿਆਹ ਦੇ ਡੱਬੇ, ਭਾਜੀ ਦੇ ਬਾਕਸਿਸ, ਸਭ ਕੁਝ ਅਸੀਂ ਆਪ ਅਰੇਂਜ ਕਰ ਦਿੰਦੇ ਹਾਂ ਜੀ।
ਕਹਿਣ ਦਾ ਮਤਲਬ ਸਿਰਫ ਲੜਕਾ ਔਰ ਲੜਕੀ ਹੋਣਾ ਚਾਹੀਦਾ ਤੇ ਬਾਕੀ ਇਵੈਂਟ ਸਾਰਾ ਤੁਹਾਡਾ ਹੁੰਦਾ ਵਾ।
ਬਿਲਕੁਲ ਜੀ ਬਿਲਕੁਲ, ਸਾਰਾ ਇਵੈਂਟ ਸਾਡਾ ਆਪਣਾ ਹੁੰਦਾ ਜੀ।
ਤੇ ਅੱਜ ਕੱਲ੍ਹ ਰਿਵਾਜ਼ ਚੱਲ ਰਿਹਾ ਕਿ ਨਵੀਆਂ ਨਵੀਆਂ ਚੀਜ਼ਾਂ ਪੇਸ਼ ਕਰਦੇ, ਨਵੇਂ ਨਵੇਂ ਜਦੋਂ ਡੱਬੇ ਬਣਦੇ ਆ, ਉਹਦੇ ਵਿੱਚ ਡਰਾਈ ਫਰੂਟ ਵਗੈਰਾ ਹੁੰਦੇ ਆ, ਭਾਜੀ ਹੁੰਦੀ ਹੈ। ਤੁਸੀਂ ਨਵਾਂ ਕੀ ਚੀਜ਼ ਪੇਸ਼ ਕਰਦੇ ਹੋ ਤਾਂ ਕਿ ਤੁਹਾਡੇ ਕੋਲ ਆਪਣੇ ਕੋਲ ਕਸਟਮਰ ਆ ਸਕਣ?
ਸਰ, ਅਸੀਂ ਕਾਜੂ ਬਰਫੀ ਆਪਣੀ ਬਣਾਉਂਦੇ ਹਾਂ ਜੀ, ਪੰਜੀਰੀ ਦੇ ਬਾਕਸਿਸ ਬਣਾਉਂਦੇ ਹਾਂ, ਚੋਕਲੇਟ ਕੋਟ ਕਰਦੇ ਹਾਂ ਡਰਾਈ ਫਰੂਟਸ ਦੇ ਉੱਤੇ ਅਲੱਗ ਅਲੱਗ ਫਲੇਵਰਸ ਦੇ ਵਿੱਚ ਜੀ।
ਜੀ।
ਉਸ ਤੋਂ ਬਾਅਦ ਜਿਹੜੀਆਂ ਹੋਰ ਆਈਟਮਸ ਜਿਹੜੀਆਂ ਕਸਟਮਰ ਦੀ ਡਿਮਾਂਡ ਹੋਵੇ, ਉਸ ਹਿਸਾਬ ਨਾਲ ਕਰ ਦਿੰਦੇ ਹਾਂ ਜੀ।
ਵੈਜ ਔਰ ਨੋਨ ਵੈਜ ਤੁਸੀਂ ਦੋਨੋਂ ਬਣਾਉਂਦੇ ਹੋ?
ਜੀ, veg, non veg, Indian, Chinese, Mexican, Thai, ਕੋਈ ਵੀ ਫੂਡ ਹੋਵੇ ਅਸੀਂ ਆਪ ਖੁਦ ਪ੍ਰਿਪੇਅਰ ਕਰਦੇ ਹਾਂ ਜੀ।
ਅੱਛਾ ਵੀਰ ਜੀ, ਇਹ ਹੈ ਕਿ ਜਦੋਂ ਵਿਆਹ ਦਾ ਤਾਂ ਸਾਰਾ ਇਵੈਂਟਸ ਹੋ ਜਾਂਦਾ ਵਾ ਤੇ ਕਈ ਵਾਰੀ ਗੁਰਦੁਆਰਾ ਸਾਹਿਬ ਦੇ ਵਿੱਚ ਜਾਂ ਧਾਰਮਿਕ ਪ੍ਰੋਗਰਾਮ ਹੁੰਦਾ, ਉਹਦੇ 'ਚ ਵੀ ਤੁਸੀਂ ਇਨਵੋਲਵਮੈਂਟ ਕਰਦੇ ਆਪਣੀ?
ਹਾਂਜੀ, ਧਾਰਮਿਕ ਪ੍ਰੋਗਰਾਮ ਹੋਵੇ, ਉਹਦੇ ਵਿੱਚ ਸਾਊਂਡ ਵਗੈਰਾ ਦੀ ਰਿਕੁਆਇਰਮੈਂਟ ਹੈ ਜਾਂ ਉੱਥੇ ਲੰਗਰ ਵਗੈਰਾ ਬਣਾਉਣ ਦੀ ਰਿਕੁਆਇਰਮੈਂਟ ਹੈ, ਉਹ ਵੀ ਅਸੀਂ ਸਾਰੀ ਫੁੱਲਫਿਲ ਕਰਦੇ ਹਾਂ ਜੀ।
ਅਗਰ ਜਲੰਧਰ ਵਿੱਚ ਕੋਈ ਇੱਦਾਂ ਦਾ ਹੁੰਦਾ, ਗਰਾਊਂਡ ਹੁੰਦੀ ਹੈ, ਕੁਝ ਵੱਡਾ ਇੱਦਾਂ ਟੈਂਟ ਲਗਾ ਕੇ ਕਰਾਉਣਾ ਚਾਹੇ ਤਾਂ ਤੁਸੀਂ ਉਹ ਅਵੇਲੇਬਲ ਕਰਵਾ ਸਕਦੇ ਸਾਰਿਆਂ ਨੂੰ?
ਜੀ, ਬਿਲਕੁਲ, ਜਿੰਨੇ ਮਰਜ਼ੀ ਟੈਂਟਿੰਗ ਦੀ ਰਿਕੁਆਇਰਮੈਂਟ ਹੋਵੇ, ਮੈਟਿੰਗ ਦੀ ਰਿਕੁਆਇਰਮੈਂਟ ਹੋਵੇ, ਉੱਥੇ ਫੂਡ ਦੀ ਜਿੰਨੇ ਮਰਜ਼ੀ ਪਰਸਨਸ ਦੀ ਰਿਕੁਆਇਰਮੈਂਟ ਹੋਵੇ, ਅਸੀਂ ਸਾਰੀ ਫੁੱਲਫਿਲ ਕਰ ਸਕਦੇ ਹਾਂ ਜੀ।
ਤੇ ਕਹਿਣ ਦਾ ਮਤਲਬ ਕਿ ਟੈਂਟ, ਕਰੋਕਰੀ ਔਰ ਵੇਟਰ ਤੱਕ ਵੀ ਤੁਸੀਂ ਪ੍ਰੋਵਾਈਡ ਕਰਾਉਂਦੇ ਹੋ?
ਬਿਲਕੁਲ ਜੀ ਬਿਲਕੁਲ, A class, B class, collegiate students ਸਾਰੇ ਸਾਡੇ ਕੋਲ ਅਵੇਲੇਬਲ ਹੁੰਦੇ ਜੀ।
ਦਰਸ਼ਕੋ, ਜਦੋਂ ਇਵੈਂਟਸ ਚੱਲਦਾ ਵਾ, ਇਵੈਂਟਸ ਦੇ ਵਿੱਚ ਬਹੁਤ ਚੀਜ਼ਾਂ ਚੱਲਦੀਆਂ ਵਾ, ਜਿਵੇਂ ਗਿੱਧਾ, ਭੰਗੜਾ, ਮੋਕਟੇਲ, ਕੋਕਟੇਲ, ਤੇ ਇਹਦੇ ਬਾਰੇ ਵੀਰ ਜੀ ਜਾਣਕਾਰੀ ਦਿਓ ਦਰਸ਼ਕਾਂ ਨੂੰ।
ਜੀ, ਅਸੀਂ ਮੋਕਟਲ ਕੋਕਟਲ ਦੀਆਂ ਸਾਰੀ ਪ੍ਰਪਰੇਸ਼ਨਸ ਖੁਦ ਕਰਵਾਉਂਦੇ ਹਾਂ ਜੀ। ਮੋਕਟਲ ਕੋਕਟਲ ਲਈ ਪ੍ਰੋਪਰ ਬਾਰਮੈਨ ਹੁੰਦੇ ਆ ਜੀ, ਜਿਹੜੇ ਅਲੱਗ ਅਲੱਗ ਫਲੇਵਰਸ ਵਿੱਚ ਮੋਕਟਲ ਵੀ ਪ੍ਰੋਵਾਈਡ ਕਰਦੇ ਨੇ ਅਤੇ ਕੋਕਟਲਸ ਵੀ ਪ੍ਰੋਵਾਈਡ ਕਰਦੇ ਨੇ। ਨਾਲ ਦੀ ਨਾਲ ਜੇ ਡੀਜੇ ਦੀ ਆਪਾਂ ਗੱਲ ਕਰੀਏ ਤਾਂ ਉਹਦੇ ਵਿੱਚ ਗਰੁੱਪਸ, ਟਰੁੱਪਸ, ਪੰਜਾਬੀ ਕਲਚਰ, ਉਸ ਤੋਂ ਬਾਅਦ ਵੈਸਟਰਨ ਗਰੁੱਪਸ, ਰਸ਼ੀਅਨ ਗਰੁੱਪ, ਕੁੜੀਆਂ, ਸਾਰਾ ਕੁਛ ਸਾਡੇ ਕੋਲ ਅਵੇਲੇਬਲ ਹੁੰਦਾ ਜੀ। ਰਸ਼ੀਅਨ ਵੇਟਰਸ, ਸਾਰਾ ਕੁਛ ਜੋ ਜੋ ਗਾਹਕ ਦੀ ਡਿਮਾਂਡ ਹੋਵੇ ਕਸਟਮਰ ਦੀ, ਉਹਦੇ ਅਕੋਰਡਿੰਗ ਅਸੀਂ ਫੁੱਲਫਿਲ ਕਰ ਦਿੰਦੇ ਹਾਂ ਜੀ।
ਤੇ ਇੱਕ ਵਾਰੀ ਤੁਸੀਂ ਦਰਸ਼ਕਾਂ ਨੂੰ ਪੂਰਾ ਆਪਣਾ ਮੋਬਾਈਲ ਵਗੈਰਾ ਤੇ ਆਪਣਾ ਐਡਰੈਸ ਜ਼ਰੂਰ ਦੱਸ ਦਿਓ।
ਜੀ, ਮੇਰਾ ARNEJA EVENTS ਦੇ ਨਾਮ ਤੋਂ ਬੈਨਰ ਹੈ ਜੀ। ਫੇਸਬੁੱਕ ਅਤੇ ਇੰਸਟਾਗ੍ਰਾਮ ਦੋਨੋਂ ਦੇ ਉੱਤੇ ਹੈਗਾ ਜੀ, ARNEJA EVENTS ਦੇ ਅਰਨੇਜਾ ਕੇਟਰਸ ਦੇ ਨਾਮ ਤੋਂ। ਅਤੇ ਨਾਲ ਦੀ ਨਾਲ ਮੇਰਾ ਆਫਿਸ ਹੈ shop number 1, Barring road, near Nanaksar Gurdwara.
ਤੇ ਆਪਣੇ ਫੋਨ ਨੰਬਰ ਵੀ ਦੇ ਦਿਓ ਦਰਸ਼ਕਾਂ ਨੂੰ ਤਾਂ ਕਿ ਤੁਹਾਡੇ ਕੋਲ ਪਹੁੰਚ ਸਕਣ, ਤੇ ਆਪਾਂ ਲੋਕੇਸ਼ਨ ਵੀ ਜ਼ਰੂਰ ਦੇਵਾਂਗੇ ਇਸ ਵੀਡੀਓ ਦੇ ਵਿੱਚ ਜੀ।
ਜੀ, ਮੇਰੇ ਫੋਨ ਨੰਬਰ ਹੈ ਜੀ 8288883570, 9815203570, 7696003570।
ਤੇ ਦਰਸ਼ਕੋ, ਅਸੀਂ ਚਾਹਾਂਗੇ ਕਿ ਜਦੋਂ ਵੀ ਕੋਈ ਇਵੈਂਟਸ ਕਰਾਉਣਾ ਹੋਵੇ, ਵਿਆਹ ਦਾ ਇਵੈਂਟ ਕਰਾਉਣਾ, ਮੈਰਿਜ ਦਾ ਕੁਝ ਹੋਵੇ, ਤੇ ਤੁਸੀਂ ਜ਼ਰੂਰ ARNEJA EVENTS ਵਾਲਿਆਂ ਨਾਲ ਜ਼ਰੂਰ ਆ ਕੇ ਮਿਲੋ ਤੇ ਤੁਹਾਨੂੰ ਆਪਣੇ ਆਪ ਹੀ ਪਤਾ ਲੱਗੇਗਾ ਕਿ ਇਹਨਾਂ ਦੇ ਪ੍ਰੋਗਰਾਮ ਹਾਈ ਲੈਵਲ ਦੇ ਹੁੰਦੇ ਆ ਔਰ ਸਵੱਛ ਹੁੰਦੇ ਆ।